ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਸ਼ੁਭਕਰਨ ਦੇ ਪਿੰਡ ਬੁੱਲੋ, ਬੱਲੋ ਪਿੰਡ ਹੈ ਰਾਮਪੁਰੇ ਦੇ ਵਿੱਚ। ਤਾਂ ਸ਼ੁਭਕਰਨ ਨੂੰ ਲੈ ਕੇ ਉੱਥੋਂ ਜਥੇਬੰਦੀਆਂ ਜਿਹੜੀਆਂ ਚੱਲ ਪਈਆਂ, ਤਾਂ ਉਹਨਾਂ ਦੇ ਪਿੰਡ ਪੰਚਾਇਤ ਵੱਲੋਂ ਜਗ੍ਹਾ ਜਿਹੜੀ ਦਿੱਤੀ ਗਈ ਹੈ, ਇਸ ਜਗ੍ਹਾ ਤੇ ਸੰਸਕਾਰ ਆ ਜਿਹੜਾ ਕਰਨਾ। ਪਿੱਛੇ ਤੁਹਾਨੂੰ ਦੱਸ ਦਈਏ, ਖੇਤ ਆ ਜਿਹੜੇ ਪੰਚਾਇਤੀ ਜ਼ਮੀਨ ਆ, ਰਾਮਬਾਗ ਆ ਜਿਹੜਾ ਸ਼ਮਸ਼ਾਨ ਘਾਟ ਦੇ ਬਿਲਕੁਲ ਬਾਹਰ ਆ, ਸ਼ਮਸ਼ਾਨ ਘਾਟ ਦੇ ਅੰਦਰ ਨਹੀਂ ਸੰਸਕਾਰ ਕਰ ਰਹੇ, ਬਾਹਰ ਕਰ ਰਹੇ ਆ। ਤਾਂ ਸਾਡੇ ਇੱਥੋਂ ਪੰਚਾਇਤ ਦੇ ਤੇ ਹੋਰ ਲੋਕ ਆ ਜਿਹੜੇ ਆ। ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ।
ਗੁਰਵਿੰਦਰ, ਕਿੰਨੀ ਕੁ ਦੇਰ ਤੱਕ ਮਤਲਬ ਪਹੁੰਚ ਜਾਣਗੇ, ਕਿੰਨੇ ਵਜੇ ਸੰਸਕਾਰ ਹੋਊਗਾ?
ਕਰੀਬ 2 ਘੰਟਿਆਂ 'ਚ ਪਹੁੰਚ ਜਾਣਗੇ ਜੀ, 3 ਕੁ ਵਜੇ ਦੇ ਕਰੀਬ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਊਗਾ ਜੀ।
ਇਹ ਪਹਿਲਾਂ ਸ਼ਮਸ਼ਾਨ ਘਾਟ 'ਚ ਕਹਿ ਰਹੇ ਸੀ, ਹੁਣ ਇਸ ਜਗ੍ਹਾ ਇਹ ਦਿੱਤੀ ਗਈ ਹੈ ਜਿਹੜੀ?
ਇਹ ਸਾਡੀ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਪੰਚਾਇਤ ਦੀ ਸਰਬਸੰਮਤੀ ਨਾਲ ਜਿਹੜੀ ਜਗ੍ਹਾ ਗੀ ਇਹ ਦਿੱਤੀ ਗਈ ਹੈ। ਇੱਥੇ ਸ਼ਹੀਦ ਦੀ ਯਾਦਗਾਰ ਬਣਨੀ ਹੈ, ਇੱਥੇ ਇਹਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ ਗਾ ਜੀ।
ਤੁਸੀਂ ਸੰਤੁਸ਼ਟ ਹੋ ਜਿਵੇਂ ਸਰਕਾਰ ਨੇ ਲੇਟ ਚਲੋ ਰਾਤ ਕੀਤੀ ਹੈ ਨਾ FIR ਦਰਜ ਜਿਹੜੀ ਕੀਤੀ ਹੈ 302 ਦਾ, 114 ਧਾਰਾ ਲਾਈ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਦੇਖੋ, ਸਾਡੀ ਮੰਗ ਸੀਗੀ, ਉਹ ਮੰਗ ਸਰਕਾਰ ਨੇ ਮੰਨੀ ਹੈ ਹਨਾ, ਚਾਹੇ ਕਿਸੇ ਵੀ ਤਰ੍ਹਾਂ ਲੇਟ ਮੰਨ ਲਈ, ਪਹਿਲਾਂ ਮੰਨ ਲਈ। ਅਸੀਂ ਆਪਦਾ ਐਜੀਟੇਸ਼ਨ ਕੀਤਾ, ਸਰਕਾਰ ਵਿਰੁੱਧ ਜਿਹੜੇ ਧਰਨੇ, ਰੋਸ ਪ੍ਰਦਰਸ਼ਨ, ਮਾਰਚ ਹੋਏ ਆ, ਤੇ ਇਸ ਕਰਕੇ ਸਰਕਾਰ ਵੀ ਇਸ ਗੱਲ ਤੋਂ ਝੁਕੀ ਹੈ। ਜਿਹੜਾ ਪ੍ਰਸ਼ਾਸਨ ਵੱਲੋਂ ਚਾਹੇ ਦੇਰ ਨਾਲ ਪਰਚਾ ਦਿੱਤਾ ਗਿਆ, ਪਰ ਪਰਚਾ ਦਿੱਤਾ ਤੇ ਉਹਦੇ ਤੇ ਸਾਡੇ ਪਿੰਡ ਵਾਸੀ ਵੀ ਖੁਸ਼ ਆ, ਕਿਉਂਕਿ ਅਸੀਂ ਇਨਸਾਫ ਦਿਵਾਉਣ ਵਾਸਤੇ ਅਸੀਂ ਲੰਮਾ ਸੰਘਰਸ਼ ਆ ਜਿਹੜਾ ਉਹ ਕਰਾਂਗੇ।
ਪਿੰਡ ਦਾ ਨਾਮ ਸੁਰਖੀਆਂ ਦੇ ਵਿੱਚ ਆ ਗਿਆ ਸ਼ੁਭਕਰਨ ਤੋਂ ਬਾਅਦ, ਪਹਿਲਾਂ ਨਹੀਂ ਜਾਣਾ, ਹੁਣ ਬੱਚਾ ਬੱਚਾ ਕੀ ਬਾਹਰ ਵੀ ਦੂਰ ਤੱਕ, ਬਾਹਰ ਵਿਦੇਸ਼ਾਂ ਦੇ ਵਿੱਚ ਵੀ ਲੋਕ ਇਸ ਪਿੰਡ ਨੂੰ ਜਾਣਨ ਲੱਗ ਗਏ। ਕੀ ਕਹਿਣਾ ਚਾਹੋਗੇ?
ਪੂਰੇ, ਹਾਂ, ਆਪਾਂ ਨੂੰ ਇਹ ਲੱਗਦਾ ਸੀ, ਹੁਣ ਦੇਖੋ ਇਹ ਇਕੱਲੇ ਸਾਡੇ ਪਿੰਡ ਦਾ ਪੁੱਤ ਨਹੀਂ ਰਹਿ ਗਿਆ। ਸ਼ੁਭਕਰਨ ਸਿੰਘ ਸ਼ਹੀਦ ਹੋਇਆ ਤਾਂ ਉਹ ਸਮੁੱਚੀ ਕਿਸਾਨੀ ਵਾਸਤੇ ਸ਼ਹੀਦ ਹੋਇਆ। ਕਿਸਾਨੀ ਮੰਗਾਂ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਜਿਹੜੀਆਂ ਸਰਕਾਰ ਵੱਲੋਂ ਮੰਨੀਆਂ ਗਈਆਂ ਸੀ, ਅੰਦੋਲਨ ਖਤਮ ਕਰਨ ਵੇਲੇ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਆਹ ਮੰਗਾਂ ਜਿਹੜੀਆਂ ਤੁਹਾਡੀਆਂ ਮੰਨ ਲਈਆਂ, ਇਹਨਾਂ ਨੂੰ ਅਸੀਂ ਲਾਗੂ ਕਰਾਂਗੇ, ਪਰ ਉਹ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਸੀ ਹੋਈਆਂ। ਉਸ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਦੋ ਫੋਰਮਾਂ ਵੱਲੋਂ ਜਿਹੜਾ ਐਜੀਟੇਸ਼ਨ ਆ ਸੈਂਟਰ ਸਰਕਾਰ ਵਿਰੁੱਧ ਉਹ ਵਿੱਢਿਆ ਗਿਆ ਸੀ। ਉਸ ਐਜੀਟੇਸ਼ਨ ਦੇ ਵਿੱਚ ਸਾਡੇ ਜਿਹੜੇ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਹੈ, ਇੱਕ ਗੱਲ ਤੋਂ ਸਾਨੂੰ, ਚਲੋ ਪਰਿਵਾਰ ਨੂੰ ਆਪਾਂ ਕਹਿ ਸਕਦੇ ਹਾਂ ਵੀ ਘਾਟਾ ਇਹ ਕਦੇ ਨਹੀਂ ਪੂਰਾ ਹੋਣਾ, ਪਰਿਵਾਰ ਵਾਸਤੇ ਵੱਡਾ ਘਾਟਾ ਗਾ, ਸਮੁੱਚੇ ਲੋਕਾਂ ਵਾਸਤੇ ਵੱਡਾ ਘਾਟਾ, ਪਰ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਸਾਡੇ ਪਿੰਡ ਦਾ ਅੱਜ ਨੌਜਵਾਨ ਨੇ ਜਿਹੜਾ ਪੂਰੇ ਵਰਲਡ ਦੇ ਵਿੱਚ ਜਿਹੜਾ ਸਾਡਾ ਨਾਂ ਚਮਕਾਤਾ। ਸਾਨੂੰ ਇਸ ਗੱਲ ਤੇ ਮਾਣ ਆ, ਕਿਉਂਕਿ ਚੱਲਦੇ ਅੰਦੋਲਨਾਂ ਦੇ ਵਿੱਚ ਸ਼ਹੀਦੀਆਂ ਆਮ ਗੱਲ ਆ। ਪਹਿਲਾਂ ਵੀ 750 ਕਿਸਾਨ ਦੇ ਕਰੀਬ ਅਸੀਂ ਸ਼ਹੀਦ ਕਰਵਾਇਆ, ਹੁਣ ਵੀ ਸ਼ਹੀਦੀਆਂ ਜਿਹੜੀਆਂ ਜਦੋਂ ਅੰਦੋਲਨ ਚੱਲਾਂਗੇ, ਸਰਕਾਰ ਦੇ ਖਿਲਾਫ ਐਜੀਟੇਸ਼ਨ ਵਿੱਢਾਂਗੇ। ਸਰਕਾਰ ਦਾ ਕੰਮ ਹੁੰਦਾ ਜ਼ਬਰ ਕਰਨਾ, ਸਰਕਾਰ ਨੇ ਜ਼ਬਰ ਕੀਤਾ, ਸਰਕਾਰ ਜ਼ਬਰ ਤੇ ਉਤਰੀ ਹੈ। ਜ਼ਬਰ ਕਰਕੇ ਜਿਹੜੇ ਸਾਡੇ ਅਨੇਕਾਂ ਨੌਜਵਾਨ ਆ ਜਿਹੜੇ ਉੱਥੇ ਜ਼ਖਮੀ ਹੋਏ ਆ ਤੇ ਕੁਝ ਕੁ ਦੀ ਉੱਥੇ ਜਿਹੜੀ ਸ਼ਹੀਦੀ ਆ ਉਹ ਵੀ ਦਿੱਤੀ ਹੈ, ਕਿਉਂਕਿ ਲੜਾਈ ਆ ਕੋਈ ਵੀ, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੋਈ ਹੈ, ਸ਼ਹੀਦੀਆਂ ਤੋਂ ਬਿਨਾਂ ਜਿਹੜੀ ਲੜਾਈ ਆ ਉਹ ਅਧੂਰੀ ਰਹਿ ਜਾਂਦੀ ਹੈ। ਸ਼ਹੀਦੀਆਂ ਹੋਣੀਆਂ ਸੁਭਾਵਿਕ ਗੱਲ ਆ, ਸਾਨੂੰ ਇਸ ਗੱਲ ਤੇ ਮਾਣ ਆ।
ਇਸ ਜਗ੍ਹਾ ਤੇ ਸੰਸਕਾਰ ਕੀਤਾ ਜਾਊਗਾ, ਕਿਸ ਤਰ੍ਹਾਂ ਦੀ ਯਾਦਗਾਰ ਇਹਦੀ ਬਣਾਈ ਜਾਊਗੀ, ਫੋਟੋ ਬਣਾਈ ਜਾਊ, ਕਿਸ ਤਰ੍ਹਾਂ ਬਣਾਇਆ ਜਾਊਗਾ?
ਦੇਖੋ ਜੀ, ਉਹ ਸਰਕਾਰ ਤੋਂ ਮੰਗ ਰੱਖੀ ਹੈ, ਸਰਕਾਰ ਨੇ ਉਹ ਮੰਗ ਮੰਨੀ ਹੈ। ਇਹ ਨਹੀਂ ਪਤਾ ਵੀ, ਮੈਨੂੰ ਲੱਗਦਾ ਵੀ ਸੀਐਮ ਸਾਹਿਬ ਖੁਦ ਆ ਰਹੇ ਆ ਇੱਥੇ, ਆ ਕੇ ਕੀ ਉਹ ਐਲਾਨ ਕਰਦੇ ਆ ਉਸ ਤਰ੍ਹਾਂ ਦੀ। ਬਸ ਸਾਨੂੰ ਇਹ ਭਰੋਸਾ ਦਿੱਤਾ ਵੀ ਇੱਥੇ ਯਾਦਗਾਰ ਹੈ ਜਿਹੜੀ ਇਹ ਬਣੂਗੀ।
ਅੱਜ ਆਉਣਾ ਸੀਐਮ ਸਾਹਿਬ ਨੇ ਕਿ?
ਨਹੀਂ, ਦੇਖੋ, ਇਹ ਨਹੀਂ ਪਤਾ ਵੀ ਹੋ ਸਕਦਾ ਭੋਗ ਤੋਂ ਪਹਿਲਾਂ ਆ ਜਾਣ ਜਾਂ ਭੋਗ ਤੇ ਆ ਜਾਣ। ਕਰੀਬ ਉੱਥੋਂ ਦੀ ਜਿਹੜੀਆਂ ਇੱਥੋਂ ਦੀਆਂ ਇੰਟੈਲੀਜੈਂਸੀਆਂ, ਸੀਆਈਡੀਆਂ, ਇਹ ਕਹਿ ਰਹੀਆਂ ਵੀ ਸੀਐਮ ਸਾਹਿਬ ਇੱਥੇ ਪਹੁੰਚਣਗੇ ਜੀ।
ਅੱਜ ਵੀ ਕੋਈ ਆ ਰਹੀ ਹੈ, ਕੋਈ ਹੋਰ ਪਾਰਟੀਆਂ ਦੇ ਲੋਕ?
ਦੇਖੋ ਜੀ, ਇੱਥੇ ਸਾਰੇ ਪਹੁੰਚ ਰਹੇ ਆ ਹਨਾ, ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤੀ ਦੇ ਲੀਡਰ, ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਜਾਂ ਇਨਸਾਫ ਪਸੰਦ ਜਥੇਬੰਦੀਆਂ ਤੋਂ ਬਿਨਾਂ ਸਮਾਜ ਸੇਵੀ ਜਥੇਬੰਦੀਆਂ, ਜਿੰਨੇ ਇਨਸਾਫ ਪਸੰਦ ਲੋਕ ਆ, ਜਿੰਨੇ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਆ, ਜਿੰਨੇ ਸਾਡੇ ਪਿੰਡ ਦੇ ਬੱਲੋ ਦੇ ਨਾਲ ਹਮਦਰਦੀ ਰੱਖਣ ਵਾਲੇ ਆ, ਸਾਰੇ ਲੋਕ ਇੱਥੇ ਆ ਜਿਹੜੇ ਉਹ ਪਹੁੰਚ ਰਹੇ ਨੇ ਜੀ।
ਇਹ ਉੱਥੇ ਸ਼ਰਧਾਂਜਲੀ ਦਿੱਤੀ ਗਈ ਹੈ ਜਿਹੜੀ ਖਨੌਰੀ ਹੈ, ਕਹਿੰਦੇ ਉੱਥੇ ਲੈ ਕੇ ਗਏ ਆ, ਇਹਦਾ ਸ਼ਵ ਲੈ ਕੇ ਗਏ ਆ।
ਹਾਂਜੀ, ਰਾਤ ਆ ਜਿਹੜਾ ਪੋਸਟਮਾਰਟਮ ਹੋ ਗਿਆ ਸੀ, ਸਵੇਰ ਜਿਹੜੀ 9:30 ਵਜੇ ਦੇ ਨਾਲ ਕਰੀਬ ਖਨੌਰੀ ਬਾਰਡਰ ਤੇ ਸ਼ਹੀਦ ਦੀ ਡੈੱਡ ਬੋਡੀ ਲੈ ਕੇ ਪਹੁੰਚ ਗਏ ਸੀ ਜੀ।
ਅੱਛਾ, ਇਹ ਜਗ੍ਹਾ ਕਿੰਨੀ ਹੈ ਤੇ ਕਿਹੜੀ ਜਗ੍ਹਾ ਹੈ ਜਿੱਥੇ ਸੰਸਕਾਰ ਕੀਤਾ ਜਾਣਾ ਹੈ?
ਦੇਖੋ, ਇਹ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ ਜੀ। ਅਸੀਂ ਇਹ ਨਹੀਂ ਕਹਿ ਸਕਦੇ ਵੀ ਕਿੰਨੀ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਨਗਰ ਤੇ ਸਮੂਹ ਪੰਚਾਇਤ ਵੱਲੋਂ ਇਹ ਕਿਹਾ ਗਿਆ ਵੀ ਜਿੰਨੀ ਤੁਹਾਨੂੰ ਜਗ੍ਹਾ ਚਾਹੀਦੀ ਹੈ ਉਨੀ ਲੈ ਲਓ ਤੁਸੀਂ, ਇਹ ਸਾਰੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜੀ।
ਇਹ ਸਾਰੀ ਦੇ ਵਿੱਚ ਹੀ ਯਾਦਗਾਰ ਬਣੂਗੀ?
ਦੇਖੋ, ਜਿਹੇ ਜੀ ਯਾਦਗਾਰ ਬਣੂ, ਉਹੇ ਜੀ ਯਾਦਗਾਰ ਬਣਾਉਣ ਨੂੰ ਜਿਹੜੀ ਕਮੇਟੀ ਆ ਉਹ ਜਗ੍ਹਾ ਦੇਊ। ਆਪਾਂ ਇਹ ਨਹੀਂ ਕਹਿ ਸਕਦੇ ਵੀ 2 ਵਿਸਵੇ ਦਿੱਤੇ, 4 ਦਿੱਤੇ। ਸਾਡੇ ਪਿੰਡ ਦੀ ਜਗ੍ਹਾ ਅਸੀਂ ਸ਼ਹੀਦ ਦੀ ਯਾਦਗਾਰ ਬਣਾਉਣ ਵਾਸਤੇ ਜੇ ਕਿੰਨੀ ਵੀ ਰੋਕਣੀ ਪਈ, ਅਸੀਂ ਕਮੇਟੀ ਨੂੰ ਬੇਨਤੀ ਕਰ ਲਾਂਗੇ ਵੀ ਭਾਈ ਆਪਣੇ ਪਿੰਡ ਦਾ ਸ਼ਹੀਦ ਆ, ਸਮੁੱਚੇ ਨਗਰ ਵੱਲੋਂ ਬੇਨਤੀ ਕਰ ਲਾਂਗੇ ਤਾਂ ਕਮੇਟੀ ਉਸ ਗੱਲ ਤੋਂ ਭੱਜੂਗੀ ਨਹੀਂ। ਕਮੇਟੀ ਸਾਡੇ ਨਾਲ ਖੜੀ ਹੈ, ਸਮੁੱਚਾ ਨਗਰ ਸਾਡੇ ਨਾਲ ਖੜਾ ਜੀ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਪਰਿਵਾਰ ਨੂੰ ਨੌਕਰੀ ਇੱਕ ਸਿਸਟਮ ਦਿੱਤੀ ਹੈ, ਕਰੋੜ ਰੁਪਇਆ ਦਿੱਤਾ ਗਿਆ।
ਦੇਖੋ ਜੀ, ਇਹ ਤਾਂ ਅਸੀਂ ਇਹ ਨਹੀਂ ਕਹਿ ਰਹੇ ਵੀ ਪੰਜਾਬ ਸਰਕਾਰ ਬਹੁਤ ਚੰਗੀ ਹੈ, ਸਾਨੂੰ ਕਰੋੜ ਰੁਪਈਆ ਦਿੱਤਾ, ਸਾਨੂੰ ਸ਼ਹੀਦੀ ਦਰਜਾ ਦਿੱਤਾ ਜਾਂ ਉਹਨੂੰ ਨੌਕਰੀ ਦਿੱਤੀ। ਪੰਜਾਬ ਸਰਕਾਰ ਦਾ ਦੇਖੋ ਹੈਂਕੜਬਾਜ਼ ਰਵੱਈਆ ਰਿਹਾਗਾ ਇਹ। ਪੰਜਾਬ ਸਰਕਾਰ ਨੇ ਪਹਿਲਾਂ ਗੱਲ ਕਹਿ ਕੇ ਵੀ ਪੰਜਾਬ ਸਰਕਾਰ ਨੇ ਕਿਹਾ ਵੀ ਮੈਂ ਦੋਸ਼ੀਆਂ ਦੇ ਖਿਲਾਫ, ਭਗਵੰਤ ਮਾਨ ਇੱਥੋਂ ਦਾ ਸੀਐਮ ਨੇ ਟਵੀਟ ਕਰਕੇ ਕਿਹਾ ਵੀ ਦੋਸ਼ੀਆਂ ਖਿਲਾਫ ਵੱਡੀ ਕਾਰਵਾਈ ਕਰੂੰ। ਉਸ ਦੋਸ਼ੀਆਂ ਖਿਲਾਫ ਕਾਰਵਾਈ ਕਰਾਉਣ ਨੂੰ ਜਾ ਰਿਹਾ ਸੀ, 21 ਤਰੀਕ ਤੋਂ ਸਾਡੇ ਸ਼ਹੀਦ ਦੀ ਡੈੱਡ ਬੋਡੀ ਹੈ ਜਿਹੜੀ ਹਸਪਤਾਲ ਦੇ ਵਿੱਚ ਰੁਲ ਰਹੀ ਹੈ। ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਵੀ ਭਗਵੰਤ ਮਾਨ ਸਾਡੇ ਨਾਲ ਆ? ਭਗਵੰਤ ਮਾਨ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਸਾਡਾ ਜਿੰਨੇ ਕਿਸਾਨ ਉੱਥੇ ਸ਼ਹੀਦ ਹੋਏ ਆ, ਸਾਰੇ ਲੋਕਾਂ ਦਾ ਇਸ ਰਲੀ ਮਿਲੀ ਜੁੰਡਲੀ ਨੇ ਜਿਹੜਾ ਲੋਕਾਂ ਦਾ ਘਾਣ ਆ ਉਹ ਕੀਤਾਗਾ।
ਤਾਂ ਬਿਲਕੁਲ ਜੀ, ਨਿਰਾਸ਼ਤਾ ਵੀ ਹੈਗੀ ਆ ਜਿਹੜੀ ਲੋਕਾਂ ਦੇ ਵਿੱਚ, ਕਿਉਂਕਿ ਟਾਈਮ ਬਹੁਤ ਲਾਇਆ ਸਰਕਾਰ ਨੇ। ਜਿਹੜੀ ਕਾਰਵਾਈ ਰਾਤ ਕੀਤੀ ਹੈ, ਜਿਹੜੀ ਪਰਚਾ ਦਰਜ ਕੀਤਾ ਦੋਸ਼ੀਆਂ ਦੇ ਖਿਲਾਫ, ਇਹ ਪਹਿਲਾਂ ਕਰ ਦੇਣਾ ਚਾਹੀਦਾ ਸੀ। 21 ਤਰੀਕ ਨੂੰ ਸ਼ਹੀਦ ਹੋਇਆ ਸ਼ੁਭਕਰਨ ਹੈ ਜਿਹੜਾ, ਤਾਂ 302 ਤੇ 114 ਦੀ ਜਿਹੜੀ ਧਾਰਾ ਲਾਈ ਹੈ, ਪਹਿਲਾਂ ਲਾ ਦੇਣੀ ਚਾਹੀਦੀ ਸੀ ਤੇ ਬਾਅਦ ਦੇ ਵਿੱਚ ਜਿਹੜਾ ਕੀਤਾ ਪਿੰਡ ਵਾਲਿਆਂ ਦੇ ਵਿੱਚ ਨਿਰਾਸ਼ਾ ਹੈਗੀ ਆ। ਚਾਹੇ ਪਰਿਵਾਰ ਨੂੰ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਹੈ, ਚਾਹੇ 1 ਕਰੋੜ ਰੁਪਇਆ ਦਿੱਤਾ, ਪਰ ਜਿਹੜਾ ਲੇਟ ਆ ਜਿਹੜਾ ਉਹਨਾਂ ਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਹੈ, ਇਹ ਨਿਰਾਸ਼ਾ ਜਿਹੜੀ ਹੈ ਪਿੰਡ ਦੇ ਵਿੱਚ ਹੈਗੀ ਹੈ। ਤੁਹਾਨੂੰ ਅਸੀਂ ਦਿਖਾ ਦਈਏ, ਇਹ ਜਗ੍ਹਾ ਹੈਗੀ ਹੈ ਗੁਰਦੁਆਰਾ ਸਾਹਿਬ ਵੱਲੋਂ ਜਿਹੜੀ ਹੈ ਦਿੱਤੀ ਗਈ ਆ। ਤਾਂ ਰਾਮਬਾਗ ਦੇ ਬਿਲਕੁਲ ਸਾਹਮਣੇ ਇਹ ਜਗ੍ਹਾ ਹੈਗਾ, ਸ਼ਮਸ਼ਾਨ ਘਾਟ ਆ ਜਿਹੜੀ ਇੱਥੋਂ ਦੀ ਪਿੰਡ ਦੇ ਵਿੱਚ, ਉੱਥੇ ਸੰਸਕਾਰ ਨਹੀਂ ਕੀਤਾ ਜਾਊਗਾ। ਪਿੰਡ ਵਾਲਿਆਂ ਨੇ ਕਿਹਾ ਵੀ ਇੱਥੇ ਉਹਦੀ ਯਾਦਗਾਰ ਆ ਜਿਹੜੀ ਬਣਾਈ ਜਾਵੇ। ਤਾਂ ਇਹ ਜਗ੍ਹਾ ਜਿਹੜੀ ਹੈ ਜਿੱਥੇ ਸੰਸਕਾਰ ਕਰਨਾ, ਤੁਹਾਨੂੰ ਦਿਖਾ ਦਈਏ ਇਹ ਤਸਵੀਰਾਂ ਦੇ ਵਿੱਚ। ਇਸ ਜਗ੍ਹਾ ਤੇ ਜਿਹੜਾ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ ਜਿਹੜੀ ਉੱਥੋਂ ਖਨੌਰੀ ਤੋਂ ਚੱਲੀ ਹੋਈ ਹੈ, ਉੱਥੋਂ ਲੈ ਕੇ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੇ ਆ, ਤਾਂ ਕੁਝ ਦੇਰ ਤੱਕ ਇੱਥੇ ਆ ਜਾਣਗੇ। ਉੱਤੇ ਜਿਹੜੇ ਰੀਤ ਰਿਵਾਜ ਰਸਮਾਂ ਹੈਗੀਆਂ ਜਿਹੜੀਆਂ ਪਰਿਵਾਰ ਦੀਆਂ, ਉਹਦੇ ਮੁਤਾਬਕ ਆ ਜਿਹੜਾ ਅੰਤਮ ਸੰਸਕਾਰ ਹੈ ਜਿਹੜਾ ਸ਼ੁਭਕਰਨ ਦਾ ਕੀਤਾ ਜਾਊਗਾ। ਤਾਂ ਇਸ ਜਗ੍ਹਾ ਤੇ ਇੱਟਾਂ ਜਿਹੜੀਆਂ ਥੱਲੇ ਲਗਾਈਆਂ ਗਈਆਂ ਤੇ ਲੱਕੜਾਂ ਜਿਹੜੇ ਆ ਲੈ ਕੇ ਆ ਰਹੇ ਆ ਜਿਹੜੇ ਪਿੰਡ ਵਾਸੀ ਆ, ਇਸ ਜਗ੍ਹਾ ਤੇ ਯਾਦਗਾਰੀ ਬਣਨੀ ਆ। ਤੇ ਇਹ ਬਿਲਕੁਲ ਵਾਟਰ ਵਰਕਸ ਦੇ ਜਿਹੜੀ ਮੇਨ ਰੋਡ ਆ, ਜਿਹੜੇ ਇੱਥੇ ਸੜਕ ਆ, ਉਸ ਸੜਕ ਦੇ ਨਾਲ ਹੀ ਪੱਕਾ ਖਾਲਾ ਹੈਗਾ ਜਿਹੜਾ ਪਿੰਡ ਦੇ ਵਿੱਚ, ਉਹਦੇ ਨਾਲ ਆ। ਤੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ ਜਿੱਥੇ ਇਹ ਸੰਸਕਾਰ ਕੀਤਾ ਜਾਊਗਾ। ਤਾਂ ਤੁਹਾਨੂੰ ਦੱਸ 21 ਜਿਹੜੀ ਫਰਵਰੀ ਸੀ ਜਿੱਥੇ ਗੋਲੀਆਂ ਵੱਜੀਆਂ, ਸ਼ੁਭਕਰਨ ਦੇ ਸ਼ਹੀਦ ਕੀਤਾ ਗਿਆ। ਤਾਂ ਪਰਿਵਾਰ ਵੱਲੋਂ ਨਿਰਾਸ਼ਾ ਵੀ ਹੈਗੀ ਆ, ਪਰਿਵਾਰ ਵੱਲੋਂ ਵੀ, ਤੇ ਕਿਉਂਕਿ ਲੇਟ ਆ ਜਿਹੜਾ ਇਹ ਸਰਕਾਰ ਨੇ ਸਟੈਪ ਚੱਕਿਆ, ਜਿਹੜਾ ਰਾਤੀ ਆ ਜਿਹੜੇ ਕਾਫੀ ਲੇਟ ਜਾ ਕੇ 302 ਦੀ ਧਾਰਾ ਲਾਈ ਆ ਤੇ ਅਣਪਛਾਤਿਆਂ ਤੇ। ਤੇ ਸਿੱਧੀ ਲੋਕ ਇਹੀ ਮੰਗ ਕਰਦੇ ਆ ਜਥੇਬੰਦੀਆਂ। ਤਾਂ ਮੌਕੇ ਤੇ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਸੀ, ਆਈਜੀ ਸੀ, ਜਿਨ੍ਹਾਂ ਦੇ ਨਿਰਦੇਸ਼ਾਂ ਦੇ ਨਾਲ ਇਹ ਗੋਲੀਆਂ ਚੱਲੀਆਂ, ਮਾਰੀਆਂ ਗਈਆਂ, ਉਹਨਾਂ ਤੇ ਵੀ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਇਹ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਸ਼ੁਭਕਰਨ ਆ ਜਿਹੜਾ ਥੋੜੀ ਦੇਰ ਤੱਕ ਇੱਥੇ ਪਹੁੰਚ ਜੂਗਾ। ਤੇ ਇਹ ਵੀ ਪਿੰਡ ਵਾਲਿਆਂ ਨੇ ਕਿਹਾ ਵੀ ਸ਼ਾਇਦ ਜਿਹੜੇ ਸੀਐਮ ਆ ਪੰਜਾਬ ਦੇ, ਮੁੱਖ ਮੰਤਰੀ ਭਗਵੰਤ ਮਾਨ, ਉਹ ਵੀ ਸ਼ਾਇਦ ਅੱਜ ਆ ਜਾਣ, ਕੱਲ ਆ ਜਾਣ। ਤਾਂ ਜ਼ਰੂਰ ਆ ਇਹ ਜਿਹੜੇ ਇਸ ਜਗ੍ਹਾ ਤੇ ਬਣਾਉਣਾ ਕੀ ਆ, ਕਿਸ ਤਰ੍ਹਾਂ ਦੀ ਯਾਦ ਬਣੂਗੀ, ਫੋਟੋ ਲਾਈ ਜਾਊਗੀ, ਕਿਸ ਤਰ੍ਹਾਂ ਹੋਊਗਾ, ਇਹ ਸਾਰਾ ਜਿਹੜਾ ਇਹ ਸਰਕਾਰ ਹੀ ਦੱਸੂਗੀ ਇੱਥੇ ਕਿਸ ਤਰ੍ਹਾਂ ਦੀ। ਪਰ ਪਿੰਡ ਵਾਲਿਆਂ ਨੇ ਇੱਕ ਵਾਰੀ ਇਹ ਜਗ੍ਹਾ ਜਿਹੜੀ ਆ, ਗੁਰਦੁਆਰਾ ਸਾਹਿਬ ਦੀ ਜਗ੍ਹਾ ਜਿਹੜੀ ਆ, ਉਹ ਦਿੱਤੀ ਗਈ ਆ। ਤਾਂ ਸਾਰੇ ਪਿੰਡ ਦੇ ਵਿੱਚ ਸ਼ਹੀਦ ਸ਼ੁਭਕਰਨ ਦੇ ਜਿਹੜੇ ਪੋਸਟਰ ਲੱਗੇ ਹੋਏ ਆ, ਜਗ੍ਹਾ ਜਗ੍ਹਾ ਤੇ ਕਲੀ ਵਿਛਾਈ ਗਈ ਆ, ਜਗ੍ਹਾ ਜਗ੍ਹਾ ਤੇ ਡਾਇਰੈਕਸ਼ਨ ਦਿੱਤੀਆਂ ਗਈਆਂ। ਲੋਕ ਆ ਜਿਹੜੇ ਦੂਰੋਂ ਦੂਰੋਂ ਆਉਣਗੇ ਪੂਰੇ ਪੰਜਾਬ ਤੋਂ, ਜਿਨ੍ਹਾਂ ਨੂੰ ਪਤਾ ਲੱਗ ਸਕੇ ਇਸ ਪਿੰਡ ਦਾ ਕਿ ਕਿਹੜੀ ਜਗ੍ਹਾ ਕਿੱਥੇ ਆ। ਤਾਂ ਹਰ ਜਗ੍ਹਾ ਤੇ, ਕਾਰਨਰ ਤੇ, ਹਰ ਨੁੱਕਰ ਤੇ ਆ ਜਿਹੜੀ ਸ਼ੁਭਕਰਨ ਦੀ ਆ ਜਿਹੜੀ ਫੋਟੋ ਲਗਾਈ ਗਈ ਆ। ਤਾਂ ਕਾਫੀ ਜਥੇਬੰਦੀਆਂ ਤੇ ਆ ਰਹੀਆਂ ਜਿਹੜੀਆਂ, ਤੇ ਇਸ ਮੌਕੇ ਜਗ੍ਹਾ ਜਗ੍ਹਾ ਤੋਂ ਪੰਜਾਬ ਤੋਂ ਲੋਕ ਆ ਜਿਹੜੇ ਆ ਰਹੇ ਆ, ਸ਼ੁਭ ਚਿੰਤਕ ਆ ਰਹੇ ਆ, ਕਿਸਾਨੀ ਨੂੰ ਪਿਆਰ ਕਰਨ ਵਾਲੇ ਜਿਹੜੇ ਉਹ ਪਹੁੰਚ ਰਹੇ ਆ, ਸ਼ੁਭਕਰਨ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟਾ ਰਹੇ ਆ। ਤੇ ਇੱਕ ਅੱਜ ਹੋ ਸਕਦਾ ਜਿਹੜੇ ਵੱਖ-ਵੱਖ ਪਾਰਟੀਆਂ ਦੇ ਨੇਤਾ ਜਿਹੜੇ ਆ ਕਹਿੰਦੇ ਉਹ ਵੀ ਇੱਥੇ ਪਹੁੰਚ ਰਹੇ ਆ। ਤਾਂ 12 ਵਜੇ ਦਾ ਜਿਹੜਾ ਟਾਈਮ ਦਿੱਤਾ ਗਿਆ ਸੀ ਇਹ ਸੰਸਕਾਰ ਦਾ, ਹੋ ਸਕਦਾ ਕੁਝ ਲੇਟ ਵੀ ਹੋ ਸਕਦਾ, ਕਿਉਂਕਿ ਰਸਮਾਂ ਜਿਹੜੀਆਂ ਤੇ ਦੂਰੋਂ ਜਿਹੜੇ ਲੈ ਕੇ ਆ ਰਹੇ ਆ, ਕਿਉਂਕਿ ਰਾਤ ਹੀ ਕੱਲ ਪੋਸਟਮਾਰਟਮ ਹੋਇਆ ਸ਼ੁਭਕਰਨ ਦਾ। ਤੇ ਸ਼ੰਭੂ ਬਾਰਡਰ ਤੋਂ ਤੇ ਖਨੌਰੀ ਬਾਰਡਰ ਤੋਂ ਜਿਹੜੇ ਕਿਸਾਨ ਉਹ ਵੀ ਪਹੁੰਚ ਰਹੇ ਆ। ਤਾਂ ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ। ਇੱਕ ਵਾਰੀ ਤੁਹਾਨੂੰ ਪਿੰਡ ਦੀ ਇਸ ਜਗ੍ਹਾ ਦਿਖਾ ਦਈਏ ਜਿੱਥੇ ਸੰਸਕਾਰ ਕਰਨਾ ਸ਼ੁਭਕਰਨ ਦਾ। ਸ਼ੁਭਕਰਨ ਦੇ ਦੋਸਤ ਮਿੱਤਰ ਆ ਜਿਹੜੇ ਉਹਨੂੰ ਚਾਹਣ ਵਾਲੇ, ਜਿਹੜੇ ਬਚਪਨ, ਕਿਉਂਕਿ ਉਮਰ ਹੀ ਹਜੇ 21-22 ਸਾਲ ਦੀ ਸੀ ਸ਼ੁਭਕਰਨ ਦੀ, ਤਾਂ ਉਹਦੇ ਨਾਲ ਖੇਡਦੇ ਜਿਹੜੇ ਦੋਸਤ ਆ ਉਹਨਾਂ ਦੇ ਉਹ ਪਹੁੰਚੇ ਹੋਏ ਇੱਥੇ ਸਾਰੇ। ਇਸ ਜਗ੍ਹਾ ਤੇ ਜਿਹੜਾ ਸੰਸਕਾਰ ਹੈ ਜਿਹੜਾ ਸ਼ੁਭਕਰਨ ਦਾ ਕੀਤਾ ਜਾਊਗਾ।
ਹੈਗੀਆਂ ਲੰਬੀਆਂ ਪਈਆਂ?
ਬਸ ਇਹ ਨਹੀਂ ਆ ਸੀਗੇ ਲੰਮੀਆਂ।
ਲੰਬੀਆਂ ਤਾਂ ਹੋਰ ਲਿਆਓ ਦੋ ਚਾਰ ਯਾਰ, ਬੱਖੀ ਤੇ ਲਾਵਾਂਗੇ।
ਹੈਗੀਆਂ ਅੰਦਰ ਪਈਆਂ ਨੇ ਬਹੁਤ
ਲੰਮੀਆਂ ਜਾਂ ਇੱਕ ਦੋ ਹੋਰ ਲਿਆਓ ਕੱਢ ਕੇ ਯਾਰ।
ਉੱਥੋਂ ਚੱਕ ਲਿਓ, ਆਰੇ ਤੋਂ।
ਉੱਥੇ ਹੈ ਨਹੀਂ ਡੇਰੇ ਹੈ ਨਹੀਂ,
ਡੇਰੇ ਜੋ ਘਰੋਂ ਕਹਿੰਦੇ ਪਾਉਣੀ ਨਹੀਂ ਲੱਭਣੀ ਯਾਰ।
ਘਰੋਂ। ਅੱਛਾ, ਡੇਰੇ ਚੋਂ ਨਹੀਂ ਪਾਉਣੀ ਕਹਿੰਦੇ। ਠੀਕ ਹੈ, ਅੰਦਰ ਬਥੇਰੀਆਂ ਪਈਆਂ ਨੇ। ਮੈਂ ਕਿਹਾ ਲੰਮੀਆਂ ਚਾਹੀਦੀਆਂ ਯਾਰ ਦੋ ਤਿੰਨ।
ਉਹਨਾਂ ਦੇ ਸ਼ੁਭਕਰਨ ਦੇ ਦੋਸਤ ਆ ਜਿਹੜੇ ਉਹ ਵੀ ਪਹੁੰਚੇ ਹੋਏ ਆ। ਅੱਜ ਪਿੰਡ ਦਾ ਨਾਮ ਰੌਸ਼ਨ ਕੀਤਾ, ਛੋਟੀ ਉਮਰ ਦੇ ਵਿੱਚ 22 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕਰ ਲਈ ਹਨਾ। ਆਇਓ ਇਸ ਸਾਈਡ ਤੇ ਆਜੋ, ਕੀ ਕਹਿਣਾ ਚਾਹੋਗੇ ਸ਼ੁਭਕਰਨ ਦੇ? ਇਸ ਸਾਈਡ ਤੇ ਆਜੋ, ਸਾਹਮਣੇ ਆਜੋ ਵੀਰ ਜੀ, ਸਾਹਮਣੇ ਆਜੋ। ਹਾਂਜੀ, ਕੀ ਨਾਮ ਆ ਵੀਰ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸੁਭਾਅ ਸੀ ਸ਼ੁਭਕਰਨ ਦਾ, ਕਿਵੇਂ ਤੁਹਾਡੇ ਨਾਲ ਕਿਤੇ ਸੋਚ ਕਿੱਡੀ ਵੱਡੀ ਰੱਖੀ ਹੋਈ ਸੀ ਉਹਨੇ?
ਹਾਂਜੀ।
ਪਹਿਲਾਂ ਵੀ ਜਾ ਕੇ ਆਇਆ ਸੀ ਉਹ ਨਾ?
ਹਾਂਜੀ, ਪਹਿਲਾਂ ਜਿਹੜੇ 220 ਚ ਅੰਦੋਲਨ ਹੋਇਆ ਸੀਗਾ ਜੀ, ਉਹ 'ਚ ਵੀ ਗਿਆ ਸੀਗਾ। ਬਹੁਤ ਚੰਗਾ ਸੁਭਾਅ ਸੀਗਾ, ਨੇਕ ਦਿਲ ਸੀਗਾ। ਜੇ ਕਦੇ ਗੁੱਸੇ ਸਾਡੇ ਨਾਲ ਹੋ ਵੀ ਜਾਂਦਾ ਸੀ ਤਾਂ ਆਪ ਹੀ ਬੁਲਾ ਲੈਂਦਾ ਸੀ ਸਾਨੂੰ, ਕੋਈ ਇਹੋ ਜਿਹੀ ਦਿਲ 'ਚ ਗੱਲ ਨਹੀਂ ਸੀ ਰੱਖਦਾ ਜੀ। ਹਾਂਜੀ।
ਸੋਚਿਆ ਸੀ ਬੜਾ ਕਿਸਾਨੀ ਨੂੰ ਪਿਆਰ ਕਰਦਾ ਸੀ, ਲੋਕਾਂ ਨੂੰ ਪਿਆਰ ਕਰਦਾ ਸੀ।
ਹਾਂਜੀ, ਹਰ ਇੱਕ ਨਾਲ ਸਨੇਹ ਰੱਖਣ ਵਾਲਾ ਇਨਸਾਨ ਸੀਗਾ। ਹਾਂਜੀ।
ਇਹ ਵੀ ਪਤਾ ਕਿ ਕਹਿੰਦੇ ਪਿੰਡ ਦੇ ਜੋ ਵੀ ਕੰਮ ਸੀ ਲੋਕ ਭਲਾਈ ਦੇ ਹਨਾ, ਪਿੰਡ ਦੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ ਕੰਮ।
ਹਾਂਜੀ ਹਾਂ, ਹਰੇਕ ਕੰਮ 'ਚ ਮੂਹਰੇ ਹੁੰਦਾ ਸੀ ਜੀ, ਚਾਹੇ ਕੋਈ ਸਾਂਝੀ ਸੰਸਥਾ ਦਾ ਕੰਮ ਆ, ਚਾਹੇ ਕੋਈ ਗੁਰਦੁਆਰੇ ਦਾ ਕੰਮ ਆ, ਕੋਈ ਵੀ ਕੰਮ ਪਿੰਡ ਦਾ ਲਾ ਲਓ ਜੀ, ਹਰੇਕ ਦੇ ਵਿੱਚ ਵੱਧ ਚੜ੍ਹ ਕੇ ਮੂਹਰੇ ਹੋ ਕੇ ਸਹਿਯੋਗ ਦਿੰਦਾ ਸੀਗਾ ਜੀ।
ਅੱਜ ਕੀ ਮਹਿਸੂਸ ਕਰਦੇ ਹੋ, ਪਿੰਡ ਦਾ ਨਾਮ ਰੋਸ਼ਨ ਹੋਇਆ ਪੂਰੇ ਵਰਲਡ ਲੈਵਲ ਤੇ?
ਨਾਮ ਵੀ ਰੋਸ਼ਨ ਕਰਿਆ ਜੀ ਇੱਕ ਤਰ੍ਹਾਂ ਦਾ, ਪਰ ਸਾਨੂੰ ਦੁੱਖ ਵੀ ਬਹੁਤ ਜ਼ਿਆਦਾ, ਕਿਉਂਕਿ ਸਾਡੇ ਨਾਲ ਖੇਡਦਾ ਸੀਗਾ ਜੀ ਬੱਚਾ, ਨਾਲ ਰਹਿੰਦਾ ਸੀਗਾ ਜੀ। ਇਹ ਸੋਚਿਆ ਨਹੀਂ ਸੀ ਵੀ ਇਸ ਤਰੀਕੇ ਨਾਲ ਵੀ ਇਹ ਭਾਣਾ ਵਰਤ ਜੂ ਉਹਦੇ ਨਾਲ।
ਤੇ ਜਦੋਂ ਗਿਆ ਉਹ ਦੱਸ ਕੇ ਗਿਆ ਸੀ ਉਦੋਂ ਕਿਸੇ ਧਰਨੇ ਤੇ ਗਿਆ ਵੀ ਅਸੀਂ ਜਾ ਰਹੇ ਹਾਂ, ਕਦੋਂ ਵਾਪਸ ਆਉਣਾ, ਕੋਈ ਫੋਨ ਕੀਤਾ ਹੋਵੇ ਤੁਹਾਨੂੰ ਕਿਸੇ ਨੇ?
ਉਹਦੇ ਇੱਕ ਚੰਗਾ ਪਸ਼ੂ ਪਾਲਕ ਸੀਗਾ ਜਿਹਦੇ ਕੋਲ ਇੱਕ ਕੱਟਾ ਤਿਆਰ ਕਰ ਰਿਹਾ ਸੀ, ਚਿੜਕ ਦੇ ਮੇਲੇ ਤੇ ਉਹਨੂੰ ਲੈ ਕੇ ਜਾਣਾ ਸੀ। ਗੱਲਾਂ ਕਰ ਰਿਹਾ ਸੀ ਵੀ ਆਵਾਂਗੇ ਉਧਰੋਂ 22 ਤਰੀਕ ਨੂੰ ਵਾਪਸ ਆਵਾਂਗੇ, ਆ ਕੇ ਕੱਟਾ ਆਪਾਂ ਉਧਰ ਲੈ ਕੇ ਜਾਵਾਂਗੇ, ਮੇਲੇ 'ਚ ਹਿੱਸਾ ਬਣਾਂਗੇ ਵੀ, ਪਰ ਐ ਨਹੀਂ ਪਤਾ ਸੀਗਾ ਵੀ ਮੁੜ ਕੇ ਇਹਨੇ ਵਾਪਸ ਆਉਣਾ ਹੀ ਨਹੀਂਗਾ।
ਅੱਛਾ, ਤੁਹਾਨੂੰ ਕਿਹਾ ਸੀ ਵੀ 22 ਤਰੀਕ ਨੂੰ ਵਾਪਸ ਆਉਣਾ ਤੇ ਕੱਟੇ ਨੂੰ ਮੇਲੇ 'ਚ ਲੈ ਕੇ
ਹਾਂ ਜੀ ਹਾਂ, ਇਹ ਗੱਲਾਂ ਹੋਈਆਂ ਸਾਡੇ ਨਾਲ ਜਾਣ ਤੋਂ ਪਹਿਲਾਂ ਦੀਆਂ ਵੀ ਆਪਾਂ 22 ਨੂੰ ਆਵਾਂਗੇ, ਜਾਵਾਂਗੇ, ਵੀ ਸਾਡੇ ਨਾਲ ਚੱਲਿਓ ਤੁਸੀਂ। ਹਾਂ।
ਇੱਥੇ ਇਸ ਜਗ੍ਹਾ ਤੇ ਯਾਦਗਾਰੀ ਬਣ ਰਹੀ ਹੈ?
ਹਾਂ ਜੀ ਹਾਂ, ਇਸੇ ਜਗ੍ਹਾ ਤੇ।
ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਸੰਸਕਾਰ ਹੋ ਰਿਹਾ ਤੇ ਪਿੰਡ 'ਚ ਲੈ ਕੇ ਆ ਰਹੇ ਆ?
ਦੇਖੋ ਜੀ, ਪਹਿਲੀ ਗੱਲ ਆ ਬਹੁਤ ਦੁੱਖਦਾਈ ਘਟਨਾ ਹੈ ਤੇ ਨੰਬਰ 2 ਤੇ ਇਹ ਘਾਟਾ ਸਾਨੂੰ ਕਦੇ ਨਹੀਂ ਪੂਰਾ ਹੋ ਸਕਦਾ। ਚਲੋ ਜੋ ਸਰਕਾਰ ਨੇ ਉਹਨਾਂ ਮੰਗਾਂ ਮੰਨੀਆਂ ਨੇ, ਦੋਸ਼ੀ ਨੂੰ ਦੋ ਪਰਚਾ ਮੰਨਿਆ ਵੀ ਹੋਏਗਾ ਉਹਤੇ ਦਿੱਤਾ ਹਾਂ ਜਾਊਗਾ, ਉਹ ਵੀ ਮਨਜ਼ੂਰ ਕਰਿਆ, ਹਾਂ, ਦਰਜ ਕਰ ਲਿਆ, ਤੇ ਤਾਂ ਮਤਲਬ ਤਾਂ ਵੀ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ ਇਹਨਾਂ ਗੱਲਾਂ ਨਾਲ।
ਦਿੱਤਾ ਜਾਊਗਾ 300 ਪਰਚਾ ਦਰਜ ਕਰ ਲਿਆ।
ਤੇ ਇਨਸਾਨ ਕੰਨਿਓ ਮੇਰਾ ਪੋਤਾ ਲੱਗਦਾ ਸੀਗਾ ਜੀ, ਤੇ ਮਤਲਬ ਬਹੁਤ ਚੰਗਾ ਨੇਕ ਸੀਗਾ ਤੇ ਬਹੁਤ ਹੀ ਚੰਗਾ ਸੁਭਾਅ ਦਾ ਸੀਗਾ।
ਨੇਕ
ਸਾਰੇ ਕੰਮਾਂ 'ਚ ਹਿੱਸਾ ਲੈਂਦਾ ਸੀ, ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਦਲੇਰ ਸੀ, ਦਲੇਰ ਸੀ ਤੇ ਬਾਕੀ ਨਰਮ ਵੀ ਬਹੁਤ ਸੀ, ਦਲੇਰ ਵੀ ਬਹੁਤ ਸੀ ਤੇ ਹਰੇਕ ਕੰਮ ਦੇ ਹਿੱਸਾ ਵਿੱਚ ਸਭ ਤੋਂ ਪਹਿਲਾਂ ਹੋਣਾ, ਦੂਜੇ ਬਾਅਦ 'ਚ ਜਾਂਦੇ, ਸਭ ਤੋਂ ਪਹਿਲਾਂ ਹਾਜ਼ਰ ਹੁੰਦਾ ਸੀਗਾ।
ਦਲੇਰ।
ਤੇ ਇਹ ਕਦੇ ਨਹੀਂ ਘਾਟਾ ਪੂਰਾ ਹੋ ਸਕਦਾ, ਜੋ ਮਹਾਰਾਜ ਨੂੰ ਚਾਹਿਆ ਜੋ ਹੋਇਆ। ਤੇ ਪਰ ਇਹ ਜੋ ਸਰਕਾਰਾਂ ਨੇ ਇਹ ਗਲਤ ਨੀਤੀਆਂ ਨਾਲ ਚੱਲ ਰਹੀਆਂ ਨੇ, ਹੋਰ ਵੀ ਸਾਡੇ ਜੋ ਨੌਜਵਾਨ ਉੱਥੇ ਜੂਝ ਰਹੇ ਨੇ, ਉਹਨਾਂ ਨੂੰ ਵੀ ਮਤਲਬ ਅੱਤਿਆਚਾਰ ਉਹ 'ਤੇ ਹੋ ਰਿਹਾ ਹੈ। ਉਹ ਬਹੁਤ ਹਰਿਆਣਾ ਸਰਕਾਰ, ਖੱਟਰ ਸਰਕਾਰ, ਮੋਦੀ ਸਰਕਾਰ ਬਹੁਤ ਮਾੜਾ ਕਰ ਰਹੀ ਹੈ। ਇਹ ਚੰਗਾ ਨਹੀਂ ਹੈ ਜੀ ਕਿਸਾਨਾਂ ਵਾਸਤੇ। ਜੋ ਮੰਗਾਂ ਵਾਸਤੇ ਗਿਆ ਸੀ 2 ਦਿਨ ਕਹਿ ਕੇ ਤੇ ਮੈਂ 2 ਦਿਨਾਂ ਨੂੰ ਮੁੜ ਆਊਂਗਾ, ਪਰ ਉਸ ਤੋਂ ਬਾਅਦ ਇੱਧਰੋਂ ਕਾਲ ਜਾਂਦੀ ਰਹੀ, ਪਰ ਉਹਨੇ ਕਾਲ ਨਹੀਂ ਕਰੀ।
ਅੱਛਾ, ਇੱਧਰੋਂ ਜਾਂਦੇ।
ਇੱਧਰੋਂ ਜਾਂਦੀ ਰਹੀ, ਅਸੀਂ ਕਰਦੇ ਰਹੇ, ਪਰ ਫੋਨ ਨਹੀਂ ਉਠਾਇਆ।
ਤੁਹਾਡੇ ਪੋਤਾ ਲੱਗਦਾ?
ਪੋਤਾ ਜੀ।
ਘਰਾਂ ਦੇ ਵਿੱਚ ਸਕਾ ਸੀ ਤੁਹਾਡਾ?
ਸਕਿਆ ਨਹੀਂ। ਹਾਂ ਹਾਂ।
ਤਾਂ ਦਾਦਾ ਸ਼ੁਭਕਰਨ ਦੇ ਬਿਲਕੁਲ 22 ਤਰੀਕ ਨੂੰ ਕਹਿੰਦੇ ਆਉਣਾ ਸੀ ਵਾਪਸ, 21 ਨੂੰ ਜਦੋਂ ਫੋਨ ਕਰਕੇ ਕਿਹਾ ਤਾਂ ਉਹਨੂੰ ਸ਼ੌਂਕ ਸੀ, ਪਸ਼ੂ ਪਾਲਕ ਸੀ ਸ਼ੁਭਕਰਨ, ਤਾਂ ਮੇਲੇ ਦੇ ਵਿੱਚ ਕਹਿੰਦੇ ਇੱਕ ਕੱਟਾ ਲੈ ਕੇ ਜਾਣਾ ਸੀ, ਉਹਦੀ ਤਿਆਰੀ ਕੀਤੀ ਹੋਈ ਸੀ, ਦੋਸਤਾਂ ਨੂੰ ਕਿਹਾ ਸੀ ਆਪਾਂ ਜਾਣਾ 22 ਤਰੀਕ ਨੂੰ, ਕੀ ਪਤਾ ਸੀ 21 ਤਰੀਕ ਨੂੰ ਇੱਕ ਸੁਨੇਹਾ ਆ ਜਾਊਗਾ ਸ਼ੁਭਕਰਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਸ਼ਹੀਦ ਸ਼ੁਭਕਰਨ ਦਾ ਮ੍ਰਿਤਕ ਸਰੀਰ ਆ ਜਿਹੜਾ ਇੱਥੇ ਹੁਣ ਲਿਆਂਦਾ ਜਾਊਗਾ। ਤੇ ਤੁਸੀਂ ਜੁੜੇ ਰਹੋ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬੱਲੋ ਪਿੰਡ।